ਲੁਧਿਆਣੇ ਦੇ ਮੇਲੇ ਦੀ ਤਿਆਰੀ ਤੇ ਆਪਾਂ ਚੱਲਿਆਂਗੇ ਲੁਧਿਆਣੇ ਯੂਨੀਵਰਸਿਟੀ। ਕੁਝ ਵੀ ਨਵਾਂ ਆਉਂਦਾਗਾ ਤਾਂ ਪਹਿਲਾਂ ਆਪਾਂ ਨੂੰ ਯੂਨੀਵਰਸਿਟੀ ਲੁਧਿਆਣਾ ਵੇਖਣ ਨੂੰ ਮਿਲਦਾਗਾ। ਕੋਈ ਵੀ ਨਵਾਂ ਆਪਾਂ ਕਹਿ ਸਕਦੇ ਹਾਂ ਬੀਜ ਲਾ ਲਓ, ਪੌਦੇ ਤੇ ਕਿਸੇ ਵੀ ਤਰ੍ਹਾਂ ਦਾ ਸਾਧਨ ਸੰਦ, ਜਿਵੇਂ ਕਹਿ ਦਈਏ ਮਸ਼ੀਨਰੀ, ਕਿਸੇ ਵੀ ਤਰ੍ਹਾਂ ਦੀ ਨਵੀਂ ਮਸ਼ੀਨਰੀ ਆਪਾਂ ਨੂੰ ਅਪਡੇਟ ਸਭ ਤੋਂ ਪਹਿਲਾਂ ਮਿਲਦੀ ਹੈਗੀ ਯੂਨੀਵਰਸਿਟੀ ਲੁਧਿਆਣਾ। ਤੇ ਆਪਾਂ ਅੱਜ ਤੁਹਾਨੂੰ ਉਹ ਸਾਰਾ ਦਿਖਾਵਾਂਗੇ। ਆਪਣੇ ਬਲੌਗ ਦੇ ਨਾਲ ਬਣੇ ਰਹੋ, official_gurdeepmavi ਆਪਣਾ ਚੈਨਲ ਦੇਖਦੇ ਰਹੋ, ਸਾਰਾ ਵਲੌਗ ਦੇਖਿਓ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਲੁਧਿਆਣੇ ਦਾ ਮੇਲਾ। ਤੇ ਆਪਣੀ ਹਰ ਸਾਲ ਇੱਕ ਨਵੀਂ ਟੀਮ ਦੇ ਨਾਲ ਆਪਾਂ ਚੱਲਿਆਂਗੇ ਲੁਧਿਆਣੇ ਦੇ ਮੇਲੇ ਤੇ। ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ ਤੇ ਦੇਖਦੇ ਰਹੋ ਆਪਣਾ ਚੈਨਲ, ਤੇ ਦਿਖਾਵਾਂਗੇ ਤੁਹਾਨੂੰ ਨਵੀਂ ਨਵੀਂ ਅਪਡੇਟ ਤੇ ਵੱਖਰੇ ਅੰਦਾਜ਼ ਦੇ ਵਿੱਚ ਬਹੁਤ ਵਧੀਆ। ਹਾਂ, ਸਾਰਿਆਂ ਦੀ ਆਊ। ਤੇ ਆਪਾਂ ਤੁਹਾਨੂੰ ਸਾਰਾ ਉਹ ਦਿਖਾਵਾਂਗੇ ਜਿਹੜਾ ਕਿ ਇਸ ਵਾਰ ਅਪਡੇਟ ਨਵੀਂ ਆਈ ਹੈਗੀ ਮਸ਼ੀਨਰੀ ਦੇ ਵਿੱਚ, ਪਸ਼ੂਆਂ, ਗਾਵਾਂ, ਮੱਝਾਂ, ਜੋ ਵੀ ਕਿਸੇ ਵੀ ਤਰ੍ਹਾਂ ਦੀ, ਜਿਵੇਂ ਕਿ ਮਾਰਕੀਟ ਦੇ ਵਿੱਚ ਕੋਈ ਨਵੀਂ ਚੀਜ਼ ਆਉਂਦੀ ਹੈਗੀ ਤਾਂ ਪਹਿਲਾਂ ਲੁਧਿਆਣਾ ਯੂਨੀਵਰਸਿਟੀ ਆਉਂਦੀ ਹੈਗੀ। ਤੇ ਆਜੋ ਦਿਖਾਉਂਦੇ ਆ ਤੁਹਾਨੂੰ, ਚੱਲਦੇ ਆਪਾਂ ਲੁਧਿਆਣੇ ਦੇ ਮੇਲੇ ਤੇ ਚੱਲਿਆਂਗੇ ਆਪਾਂ ਸਵੇਰੇ।
Continue on National Highway 5.
ਐਕਸੀਡੈਂਟ ਜਿਹੇ ਹੋ ਗਏ ਸੀ ਇਹਦੇ ਨਾ ਬਰਨਾਲੇ।
ਆਜੋ ਫਿਰ ਦਿਖਾਉਂਦੇ ਆ ਤੁਹਾਨੂੰ ਲੁਧਿਆਣੇ ਦਾ ਯੂਨੀਵਰਸਿਟੀ ਮੇਲਾ, ਖੇਤੀਬਾੜੀ ਮੇਲਾ। ਤੇ ਆਪਾਂ ਪਹੁੰਚ ਚੁੱਕੇ ਆਂਗੇ ਮੇਨ ਗੇਟ ਤੇ। 2 ਘੰਟਿਆਂ ਦਾ, 1.5-2 ਘੰਟੇ ਦਾ ਆਪਣਾ ਸਫ਼ਰ ਪਿੰਡ ਤੋਂ। ਉਸ ਤੋਂ ਬਾਅਦ ਆਪਾਂ ਪਹੁੰਚਾਂਗੇ ਯੂਨੀਵਰਸਿਟੀ ਲੁਧਿਆਣਾ। ਤੇ ਲੁਧਿਆਣੇ ਵਿੱਚ ਕਰਨ ਲੱਗਿਆਂਗਾ ਆਪਾਂ ਯੂਨੀਵਰਸਿਟੀ ਐਂਟਰ ਕਰਨ ਚੱਲਾਂਗੇ ਗੇਟ ਤੋਂ। ਤੇ ਤੁਹਾਨੂੰ ਵਿਖਾਉਂਦੇ ਆਂਗੇ ਨਵੀਆਂ ਤਕਨੀਕੀ ਜੋ ਵੀ ਸਮਾਨ ਸਾਧਨ ਜੋ ਆਪਾਂ ਨੂੰ ਵੇਖਣ ਨੂੰ ਮਿਲਣਗੇ।
ਹਾਂਜੀ, ਆਪਾਂ ਐਂਟਰੀ ਕੀਤੀ ਹੈਗੀ ਲੁਧਿਆਣਾ ਯੂਨੀਵਰਸਿਟੀ ਮੇਲੇ ਦੇ ਵਿੱਚ 1 ਨੰਬਰ ਗੇਟ ਤੋਂ, ਤੇ ਬਾਹਰ ਗੱਡੀ ਪਾਰਕ ਕਰਕੇ ਆਪਾਂ ਚੱਲਿਆਂਗੇ ਮੇਲੇ ਵੱਲ ਤੇ ਦਿਖਾਉਂਦੇ ਆਂਗੇ ਤੁਹਾਨੂੰ ਜਿਹੜਾ ਵੀ ਕੋਈ ਅਪਡੇਟ ਆਈ ਹੈਗੀ ਮਸ਼ੀਨਰੀ ਦੇ ਵਿੱਚ ਲਾ ਲਓ ਜਾਂ ਕਿਸੇ ਵੀ ਦਵਾਈਆਂ, ਫੀਡਾਂ, ਜਿੰਨਾ ਵੀ ਕੁਝ ਹੋਊਗਾ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ। ਜੇ ਕੋਈ ਨਵੀਂ ਚੀਜ਼ ਆਊਗੀ ਤਾਂ ਬਲੌਗ ਦੇਖਿਓ ਆਪਣਾ। ਮਸ਼ੀਨਰੀ ਦੇ ਵਿੱਚ ਜੋ ਅਪਡੇਟ ਆਉਂਦੀ ਰਹਿੰਦੀ ਹੈਗੀ, ਨਵੇਂ ਯੁੱਗ, ਨਵੀਂ ਤਕਨੀਕ ਤੁਹਾਨੂੰ ਸਾਰੀ ਮੇਲੇ ਦੇ ਵਿੱਚ ਦਿਖਾਵਾਂਗੇ ਤੇ ਵੇਖਦੇ ਰਹੋ ਆਪਣਾ ਬਲੌਗ official_gurdeepmavi। ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਕਿਸਾਨ ਮੇਲਾ ਤੇ ਜਗਜੀਤ ਗਰੁੱਪ ਵੱਲੋਂ ਆਪਣੀ ਮਸ਼ਹੂਰੀ, ਜਿਵੇਂ ਕਹਿੰਦੇ ਵੀ ਹਰੇਕ ਕੰਪਨੀ, ਹਰ ਤਰ੍ਹਾਂ ਦੀ ਕੰਪਨੀ ਆਪਣਾ ਇੱਥੇ ਪ੍ਰਦਰਸ਼ਨ ਕਰਦੀ ਹੈਗੀ ਮਸ਼ੀਨਰੀ ਦਾ ਜਾਂ ਕਿਸੇ ਸਾਰਾ ਇਸ ਮੇਲੇ ਦੇ ਵਿੱਚ ਦਿਖਾਇਆ ਜਾਂਦਾ ਗਾ। ਥੋੜ੍ਹਾ ਆਪਾਂ ਨੂੰ ਤੁਰਨਾ ਪੈਂਦਾ ਗੇਟ ਤੋਂ, ਜਿਵੇਂ ਆਪਾਂ ਕਹਿ ਦਈਏ ਵੀ ਕਿਲੋ ਅੱਧਾ ਕਿਲੋਮੀਟਰ ਆਪਾਂ ਨੂੰ ਤੁਰ ਕੇ ਅੰਦਰ ਮੇਲੇ ਤੱਕ ਪਹੁੰਚਣਾ ਪੈਂਦਾ ਗਾ ਤੇ ਆਪਣਾ ਆਪਣਾ ਸਮਾਨ, ਮਸ਼ਹੂਰੀਆਂ ਹਰੇਕ ਕੰਪਨੀ ਆਪਣੇ ਪ੍ਰੋਡਕਟਾਂ ਥਰੂ ਇੱਥੇ ਪ੍ਰਦਰਸ਼ਨ ਕਰਦੀ ਹੈਗੀ। ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ, ਦੇਖਦੇ ਰਹੋ ਆਪਣਾ ਬਲੌਗ। ਵੱਖ-ਵੱਖ ਕੰਪਨੀਆਂ ਵੱਲੋਂ ਲਾਏ ਗਏ ਆਪਣੇ, ਜਿਵੇਂ ਕਹਿ ਦਈਏ ਪ੍ਰਦਰਸ਼ਨ ਵਜੋਂ ਬੈਨਰ ਲਾਏ ਹੋਏ ਨੇ ਆਪਣੇ ਆਪਣੇ ਕੰਪਨੀਆਂ ਦੇ, ਤੇ ਹਰ ਕੰਪਨੀ ਆਪਣੀ ਮਸ਼ਹੂਰੀ ਲਈ ਇੱਥੇ ਲੈ ਕੇ ਆਉਂਦੀ ਹੈਗੀ ਤੇ ਉਹ ਦਿਖਾਏ ਜਾਂਦੇ ਨੇ। ਤੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਅੱਜ ਤੇ ਸਾਰੀਆਂ ਨਵੀਆਂ ਨਵੀਆਂ ਤਕਨੀਕਾਂ ਖੇਤੀ ਦੇ ਨਾਲ ਰਿਲੇਟਡ, ਖੇਤੀ ਦੇ ਨਾਲ ਸੰਬੰਧਿਤ ਜੋ ਵੀ ਸਾਧਨ ਇੱਥੇ ਆਏ ਹੋਏ ਨੇ ਆਪਾਂ ਸਾਰੇ ਤੁਹਾਨੂੰ ਦਿਖਾਵਾਂਗੇ। ਆਪਣਾ ਬਲੌਗ ਧਿਆਨ ਨਾਲ ਦੇਖਿਓ। ਆਪਾਂ ਹਰ ਸਾਲ ਕੋਸ਼ਿਸ਼ ਕਰਦੇ ਆਂਗੇ ਵੀ ਆਪਾਂ ਇਹ ਮੇਲਾ ਤੁਹਾਨੂੰ ਆਪਣੇ YouTube channel 'ਤੇ ਦਿਖਾਈਏ ਤੇ ਸਾਰਾ ਤੁਸੀਂ ਵੇਖ ਰਹੇ ਹੋਗੇ ਵੀ ਕਿਸਾਨ ਆਪਣੇ ਗਰੁੱਪਾਂ ਦੇ ਵਿੱਚ ਇੱਥੇ ਆਉਂਦਾ ਗਾ ਤੇ ਕੋਈ 10 ਬੰਦੇ, ਕੋਈ 5 ਬੰਦੇ, ਕੋਈ 3 ਬੰਦੇ ਆਪਣੇ ਗਰੁੱਪਾਂ 'ਚ ਆਉਂਦੇ ਨੇ ਤੇ ਮੇਲੇ ਨੂੰ ਦੇਖਦੇ ਨੇ ਤੇ ਆਨੰਦ ਮਾਣਦੇ ਨੇ ਤੇ ਨਵੀਆਂ ਨਵੀਆਂ ਤਕਨੀਕਾਂ ਨੂੰ ਇੱਥੇ ਦੇਖ ਕੇ ਜਾਂਦੇ ਨੇ। ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ। ਆਪਾਂ ਕਿਸਾਨ ਮੇਲਾ 2024 ਦਾ ਤੁਹਾਨੂੰ ਇਹ ਬਲੌਗ ਦਿਖਾ ਰਹੇ ਆਂਗੇ। ਆਜੋ ਫਿਰ ਐਂਟਰ ਕਰ ਦਿਆਂਗੇ ਮੇਲੇ ਦੇ ਅੰਦਰ ਤੇ ਦਿਖਾਉਂਦੇ ਆ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀ ਮਸ਼ੀਨਰੀ ਤੇ ਚੈਕਿੰਗ ਹੋ ਕੇ ਇੱਥੋਂ ਆਪਾਂ ਅੰਦਰ ਹੋਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਨਵੀਂ ਤਕਨੀਕ ਦੀਆਂ ਮਸ਼ੀਨਰੀਆਂ ਦਿਖਾਵਾਂਗੇ ਨਵੀਂ ਤਕਨੀਕ ਦੀਆਂ। ਜਗਜੀਤ ਦਾ ਸਭ ਤੋਂ ਵੱਡਾ ਆਪਣੀ ਐਂਟਰੀ ਤੇ ਬੈਨਰ ਦੇਖ ਸਕਦੇ ਹੋ ਤੁਸੀਂ। ਇੱਥੋਂ ਚੈਕਿੰਗ ਹੋ ਕੇ ਆਪਾਂ ਨੇ ਜਾਣਾਗਾ ਅੰਦਰ।
ਲਓ ਜੀ, ਤੇ ਆਪਣੇ ਨਾਲ ਸਾਰੇ ਭਰਾ ਆਏ ਨੇ, ਆਪਾਂ ਉਹਨਾਂ ਦੇ ਨਾਲ ਹੀ ਦੇਖਣਾ ਮੇਲਾ। ਆਪਣੇ ਨਾਲ ਜਗਤਾਰ ਬਾਈ ਹੋਰੀ ਆਏ ਹੋਏ ਨੇ, ਸਤਨਾਮ ਬਾਈ ਹੋਰੀ, ਹਰਪਾਲ ਬਾਈ ਹੋਰੀ ਤੇ ਗੁਰਪ੍ਰੀਤ ਸਰਬੂ, ਤੇ ਆਪਾਂ 5-10 ਬੰਦੇ ਟੀਮ ਦੇ ਵਿੱਚ ਆਂਗੇ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਮੇਲਾ।
ਸਾਰੇ ਕਿਸਾਨ ਵੀਰ।
ਲਓ ਜੀ, KS group ਨੇ ਪ੍ਰਦਰਸ਼ਨ ਦੇਖੋ KS group ਦਾ, ਕਿ ਇੱਕ ਮਸ਼ੀਨ, ਵਾਢੀ ਵਾਲੀ ਮਸ਼ੀਨ, ਜਿਹੜੇ ਕਿ ਵਿੱਚ ਕੈਬਨ ਦਿੱਤਾ ਹੋਇਆ ਹੈਗਾ ਤੇ ਕੈਬਨ ਦੀ ਫਿਟਿੰਗ ਤੁਸੀਂ ਦੇਖ ਰਹੇ ਹੋਗੇ।
Green Gold 4x4 PSC 756 from Viva.
ਇਹ ਇਟਾਲੀਅਨ ਦੀ ਆ,
ਸੁਪਰ ਸੀਡਰ ਦੀ, ਰੋਟਾਵੇਟਰ ਦੀ।
ਇਟਾਲੀਅਨ ਦਾ ਪ੍ਰੋਡਕਟ ਮੈਕਸੀਕੋ, ਤੇ ਕਹਿੰਦੇ ਹੁੰਦੇ ਨੇ ਇਹਨੇ ਪੂਰੀ ਧੱਕ ਪਾਈ ਹੋਈ ਹੈਗੀ ਸੁਪਰ ਸੀਡਰ ਨੇ। ਆਪਾਂ ਪਹਿਲਾਂ ਵੀ ਬਲੌਗ ਬਣਾਇਆ ਸੀ ਇਹਦਾ, ਇਹਦੇ ਬਾਰੇ ਤੁਹਾਨੂੰ ਦਿਖਾਉਂਦੇ ਆਂਗੇ ਵੀ ਕੀ ਕੁਛ ਇਹਦਾ ਆਇਆ ਹੋਇਆ ਹੈਗਾ। ਸੁਪਰ ਸੀਡਰ 8 ਫੁੱਟਾ, 10 ਫੁੱਟਾ। ਲਓ ਜੀ, ਦਸ਼ਮੇਸ਼ ਵਾਲਿਆਂ ਦਾ ਤੁਹਾਨੂੰ ਦਿਖਾ ਰਿਹਾ ਪ੍ਰੋਡਕਟ ਕਾਫੀ ਤਕੜਾ। ਦਸ਼ਮੇਸ਼, ਮਲੇਰਕੋਟਲਾ, ਪੰਜਾਬ, ਸਿੰਸ 1982, ਤੇ ਕਾਫੀ ਵੱਡਾ ਕਹਿੰਦੇ ਜਿੰਨਾ ਕੁ ਦਮ ਹੁੰਦਾ ਕੰਪਨੀ 'ਚ ਓਨਾ ਕੁ ਪ੍ਰਦਰਸ਼ਨ ਵੱਡਾ ਦਿਖਾਉਂਦੀ ਹੈਗੀ। ਤੁਸੀਂ ਵੇਖ ਸਕਦੇ ਹੋ ਵੀ ਕਾਫੀ ਕੁਛ ਇਹ ਕੰਪਨੀ ਨੇ ਬਣਾਇਆ ਹੈਗਾ। ਜ਼ੀਰੋ ਡਰਿਲ 'ਚ ਲੈ ਕੇ ਮਸ਼ੀਨਾਂ, ਰੀਪਰ ਤੇ ਕਿਸੇ ਵੀ ਤਰ੍ਹਾਂ ਦੀ ਗੱਠਾਂ ਵਾਲੀ ਮਸ਼ੀਨ ਜੀ, ਅਚਾਰ ਵਾਲੀ ਮਸ਼ੀਨ ਕਾਫੀ ਹਾਈ ਲੈਵਲ ਤੇ ਦਸ਼ਮੇਸ਼ ਨੇ ਜਿਹੜੀ ਤਿਆਰ ਕਰੀ ਹੈਗੀ। ਤੇ ਵੇਖ ਰਹੇ ਹੋ ਵੀ ਆਪਣਾ ਵੀ ਇੰਨਾ ਚਲੋ ਸਮਾਂ ਨਹੀਂ ਹੈਗਾ ਪੁੱਛਣ ਬਾਰੇ ਜਾਂ ਆਪਾਂ ਇਹਦੇ ਬਾਰੇ ਡਿਟੇਲ 'ਚ ਦੇਖੀਏ, ਬਾਕੀ ਤੁਹਾਨੂੰ ਦਿਖਾਤੀ। ਆ ਜਾਓ ਐਗਰੀ ਜ਼ੋਨ, ਐਗਰੀ ਜ਼ੋਨ ਦੇ ਪ੍ਰੋਡਕਟ ਵੀ ਦਿਖਾਵਾਂਗੇ।
ਚਮਕੌਰ ਸਾਹਿਬ ਵਾਲੀ ਬੀਬੀ ਜੀ, ਚਮਕੌਰ ਸਾਹਿਬ।
ਲਓ ਜੀ, ਨੌਜਵਾਨ ਜਿਵੇਂ ਕਿ ਕਿਸਾਨ ਭਰਾ ਆਉਂਦੇ ਨੇ, ਬੈਠ ਕੇ ਜਾਣਕਾਰੀ ਵੀ ਲੈਂਦੇ ਨੇ। ਤੇ ਐਗਰੀ ਜ਼ੋਨ ਦੇ ਸ਼ੈੱਡ ਥੱਲੇ ਆਪਾਂ ਖੜ੍ਹੇ ਆਂਗੇ ਤੇ ਇੱਥੇ ਕਾਫੀ ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ, ਜਿਵੇਂ ਰੋਟਾਵੀਟਰ ਤੁਸੀਂ ਵੇਖ ਸਕਦੇ ਹੋ, 10 ਤੋਂ 12 ਫੁੱਟਾ, 12 ਫੁੱਟਾ ਰੋਟਾਵੀਟਰ ਤੁਸੀਂ ਵੇਖ ਰਹੇ ਹੋ ਜੀ, ਕਾਫੀ ਵੱਡਾ ਵੀ ਦਮ ਵਾਲਾ ਟਰੈਕਟਰ ਹੀ ਖਿੱਚੂਗਾ ਇਹਨੂੰ ਤਾਂ। ਲੰਬਾਈ ਚੈੱਕ ਕਰ ਸਕਦੇ ਹੋ।
ਦੇਖ ਰਹੇ ਹੋ ਵੀ ਦੂਰੋਂ ਦੂਰੋਂ ਲੋਕ ਪਹੁੰਚੇ ਹੋਏ ਹੁੰਦੇ ਨੇ। ਇਸ ਵਾਰ ਮੌਸਮ ਸਾਫ ਆਗਾ, ਪਿਛਲੀ ਵਾਰ ਮੌਸਮ ਖਰਾਬ ਦੀ।
ਸੁਪਰ ਵਾਰੰਟੀ ਦੀ
ਤੇ ਇੱਧਰ ਖੜਾ ਗਾ ਕਬੋਟਾ।
ਜੈਪਨੀਜ਼ ਸਾਇਲੈਂਟ ਇੰਜਨ, ਸਭ ਤੋਂ ਘੱਟ ਡੀਜ਼ਲ ਖਾਣ ਵਾਲੇ ਇੰਜਨ, 5 ਸਾਲ ਦੀ ਸੁਪਰ ਵਾਰੰਟੀ ਕਬੋਟਾ।
ਲਓ ਜੀ, ਜਿਹੜੀ ਕਬੋਟਾ ਦੀ ਖਾਸੀਅਤ ਆ ਵੀ ਕਹਿੰਦੇ ਪਾਣੀ ਦਾ ਗਲਾਸ ਰੱਖ ਦਈਏ ਤਾਂ ਵੀ ਨਹੀਂ ਡੁੱਲਦਾ, ਤੇ ਉਹ ਤੁਹਾਡੇ ਸਾਹਮਣੇ ਉਦਾਹਰਨ ਆ ਗਈ ਵੀ ਕਬੋਟਾ ਨੇ ਆਪਣੀ ਇਹ ਕਬੋਟਾ ਦੀ ਸ਼ਰਤ ਆ ਗਈ ਵੀ ਉੱਥੇ ਪਾਣੀ ਦਾ ਗਲਾਸ ਵੀ ਨਹੀਂ ਡੁੱਲਦਾ, ਵਾਈਬ੍ਰੇਸ਼ਨ ਬਿਲਕੁਲ ਖਤਮ ਆ। ਇਹ ਵੀ ਦੇਖਣ ਵਾਲੀ ਚੀਜ਼ ਆ ਗਈ।
ਗਵਰਨਮੈਂਟ ਨੇ ਦੁਬਾਰਾ ਸੇ ਸਬਸਿਡੀ ਸ਼ੁਰੂ ਕਰ ਦਿੱਤੀ ਹੈ, ਜਿਹਦੀ ਲਾਸਟ ਡੇਟ 19 ਤਰੀਕ ਹੈ, ਤਾਂ ਸਭ ਕਿਸਾਨ
ਠੀਕ ਹੈ ਜੀ, ਤੇ ਇਸ ਕਰਕੇ ਪਿੱਛੇ ਪਿੱਛੇ ਨੂੰ ਖੜੇ ਹੋ ਜਾਓ, ਬਿਲਕੁਲ ਘੇਰਾ ਨਾ ਪਾਓ, ਅੱਗੇ ਨੂੰ ਆ ਜਾਓ, ਆਪਾਂ ਅੱਗੇ ਨੂੰ ਆ ਜਾਓ, ਆਪਾਂ ਖਾਲੀ ਹੋਣੀ ਚਾਹੀਦੀ ਹੈ ਤੇ ਸਟੇਜ ਵਾਸਤੇ ਜਗ੍ਹਾ ਖਾਲੀ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਵੀ ਪਰਚੀਆਂ ਕਟਾਈਆਂ ਨੇ ਉਹਨਾਂ ਨੂੰ ਪਿੱਛੇ ਪਿੱਛੇ।
ਲੰਗਰ ਨਹੀਂ ਹੈਗਾ ਇਹ, ਲੰਗਰ ਨਹੀਂ ਹੈਗਾ ਇਹ। ਆ ਕੇ ਤੇ ਬਾਅਦ ਚ ਬਿੱਲ ਬਣਾ ਦੇਣਾ। ਹੋ ਸਕਦਾ ਵੀ ਕਈ ਵਾਰ ਬੰਦਾ ਫ੍ਰੀ ਦੇ ਚੱਕਰ 'ਚ ਲੈ ਲੈਂਦਾ ਗਾ। ਲਓ ਜੀ, ਨਵੇਂ ਤੁਹਾਨੂੰ ਦਿਖਾਵਾਂਗੇ ਜਿੱਥੇ ਜੀਵਨ ਉੱਥੇ ਖੁਸ਼ਹਾਲੀ। ਹਰ ਟਰੈਕਟਰ ਦਾ ਜੀਵਨ ਸਾਥੀ ਬੈਟਰੀਆਂ ਦੀ ਦੁਕਾਨ, ਪ੍ਰਦਰਸ਼ਨ ਬੈਟਰੀਆਂ ਦਾ ਕੰਪਨੀ ਤੁਹਾਨੂੰ ਦਿਖਾ ਰਹੇ ਹਾਂਗੇ ਆਪਾਂ, ਟਾਟਾ ਬੈਟਰੀਜ਼। ਚਲੋ ਜੀ, ਹੁਣ ਇਹ 'ਚ ਪੈਂਦਾ ਹੋ ਗਿਆ ਕੁਛ, ਜੇ ਝੋਲਾ ਹੋਊਗਾ ਫੇਰ ਇਹ ਪਊ। ਲਓ ਜੀ, ਆਪਣੀ ਇਹ ਖਾਸੀਅਤ ਆ ਗਈ ਆਪਣੇ ਕਿਸਾਨ ਭਰਾਵਾਂ ਦੀ ਵੀ ਕਹਿੰਦੇ ਹੁੰਦੇ ਨੇ ਝੋਲਾ ਪਹਿਲਾਂ ਲੈ ਲੈਂਦੇ ਨੇ।
ਨਕਲੀ ਆ।
ਸ਼ਕਤੀਮਾਨ, ਕਿਸਾਨ ਦਾ ਮਾਨ ਸ਼ਕਤੀਮਾਨ ਬਣਾਏ ਤੁਹਾਡੀ ਕਿਸਾਨੀ ਨੂੰ ਜ਼ਿਆਦਾ ਕਿਫਾਇਤੀ, ਸਬਸਿਡੀ ਭਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਤੁਹਾਡੇ?
ਤੋਂ ਸਾਡੀ ਬਚਤ ਦੇ ਵਿੱਚ ਬਹੁਤ ਬਚਤ ਹੋਈ ਆ ਤੇ ਸਾਨੂੰ ਟਾਈਮ।
ਕਿਆ ਬਾਤ ਹੈ, ਬਰੀਕੀ ਨਾਲ ਜਾ ਰਹੇ, ਖੁਰਪਾ ਵੀ ਇੰਕਲੂਡ ਕੀਤਾ, ਬਹੁਤ ਵਧੀਆ, ਚਾਰ ਹੋ ਗਏ ਜੀ। ਠੀਕ।
ਝੋਲੇ ਲੈ ਰਹੇ ਨੇ ਬਾਈ। ਚਲੋ ਚਲੋ, ਆਜੋ ਫਿਰ ਦਿਖਾਉਂਦੇ ਆ ਤੁਹਾਨੂੰ ਸ਼ਕਤੀਮਾਨ ਦੇ ਪ੍ਰੋਡਕਟ।
ਦਾਤੀ, ਕਿਆ ਬਾਤ ਹੈ।
ਤੇ ਕਾਫੀ ਕੁਛ ਸ਼ਕਤੀਮਾਨ ਨੇ ਵੀ ਬਣਾ ਲਿਆ ਤੇ ਦਿਖਾ ਰਿਹਾ ਤੁਹਾਨੂੰ।
ਦੋ ਛੋਟੀਆਂ ਦੋ ਰਹਿ ਗਏ, ਦੋ ਹੋਰ ਦੱਸ ਦਿਓ ਬਸ।
ਸੁਪਰ ਸੀਡਰ ਹੋ ਗਏ ਜਾਂ ਦੇਖੋ ਓਲੀਆਂ ਤੇ ਜੋ ਆਪਾਂ ਵੇਚ ਦਿਆਂਗੇ ਵਿਚਾਲੇ ਗੈਪ ਰੱਖ ਕੇ ਰੋਟਾਵੀਟਰ ਤੇ ਨਾਲ ਦੀ ਨਾਲ ਵੱਟਾਂ ਪਾਉਂਦਾ ਗਾ।
ਆਜੋ ਦਿਖਾਉਂਦੇ ਆ, ਕਹਿੰਦੇ ਹੁੰਦੇ ਨੇ ਮਸ਼ਹੂਰ ਹੀ ਆ ਪਹਿਲਾਂ ਨਾਮ ਇਹ ਤਾਂ ਸੋਨਾਲੀਕਾ, ਸੋਨਾਲੀਕਾ ਦਾ ਟਰੈਕਟਰ।
12 4 24 ਤੇ ਪਿਛਲੇ ਟਾਇਰ 18 4।
ਆਜੋ ਦਿਖਾਉਂਦੇ ਆ ਕਿਹੜਾ ਹੋਇਆ ਲਾਂਚ ਨਵਾਂ।
2500 ਕਿਲੋ ਦੀ ਲਿਫਟ ਕੈਪੈਸਿਟੀ ਹੈ ਜੀ, 2500 ਕਿਲੋ। ਪ੍ਰਾਈਸ ਜਾਂ ਕੀਮਤ ਬਾਰੇ ਕਿਸੇ Sonalika Tiger CRTS 75 creeper, 75 HP multi mode CRTS engine।
ਓਏ ਸੋਨਾਲੀਕਾ ਦੇ ਵੱਡੇ ਤੋਂ ਵੱਡੇ ਟਰੈਕਟਰ ਤੇ ਛੋਟੇ ਤੋਂ ਛੋਟੇ,
ਵੱਡੇ ਟਾਇਰ 12 4 24,
ਹਰ ਤਰ੍ਹਾਂ ਦੀ ਚੀਜ਼ ਇੱਥੇ ਵੇਖਣ ਨੂੰ ਮਿਲਦੀ ਹੈਗੀ।
4 30 ਪਿਛਲੇ। 2500 ਕਿਲੋ ਦੀ ਲਿਫਟ ਕੈਪੈਸਿਟੀ ਹੈ। ਕਿੰਨਾ ਸੋਹਣਾ ਮਾਡਲ ਜਿਹੜਾ ਹੈ ਨਵਾਂ ਲਾਂਚ ਹੋਇਆ ਹੈ ਸੋਨਾਲੀਕਾ।
ਲਓ ਜੀ, ਐਗਰੀ ਜ਼ੋਨ ਦਾ ਨਵੇਂ ਤਰੀਕੇ ਨਾਲ ਕੰਪਨੀ ਦਾ ਪ੍ਰਦਰਸ਼ਨ, ਜਿਹਦੇ ਵਿੱਚ ਗੇਮ ਖਿਡਾਈ ਜਾਂਦੀ ਹੈਗੀ।
ਪੈਸੇ ਲੈ ਲਈ ਮੇਰਾ ਭਰਾ ਕਿਤੇ।
ਕੂਪਨ ਦਿੱਤਾ ਜਾਂਦਾ ਹੈਗਾ ਤੇ ਤਿੰਨ ਨਿਸ਼ਾਨਿਆਂ ਦੇ ਵਿੱਚ ਗਲਾਸ ਨਾਲ ਡੇਗਣਾ ਹੁੰਦਾ ਸਾਰੇ ਗਲਾਸਾਂ ਨੂੰ। ਕਹਿੰਦੇ ਕਾਫੀ ਜਿੱਤ ਕੇ ਬਾਗੇ, ਪਰ ਜੇ ਪਹਿਲਾ ਨਿਸ਼ਾਨਾ ਥੱਲੇ ਲੱਗੇ ਤਾਂ ਜਿੱਤ ਦਾ ਚਾਂਸ ਬਣਦਾਗਾ।
ਲਓ ਜੀ, 200 ਰੁਪਏ, 200 ਰੁਪਏ, 200 ਰੁਪਏ, 200 ਰੁਪਏ ਜੀ। 30 ਰੁਪਏ ਚ ਟਾਈਮ ਪੀਸ ਜਿੱਤ ਸਕਦੇ ਹੋ। 250 ਰੁਪਏ ਦਾ ਟਾਈਮ ਪੀਸ ਆ, 30 ਰੁਪਏ 'ਚ ਜਿੱਤ ਸਕਦੇ ਹੋ ਵੀਰੇ, 250 ਰੁਪਏ ਦਾ ਟਾਈਮ ਪੀਸ 30 ਰੁਪਏ ਚ, 30 ਰੁਪਏ ਚ। ਆਹ ਬੈਗ ਜਿੱਤ ਸਕਦੇ ਹੋ, ਜੋਕਰ ਚ ਬੋਲ ਪਾ ਦਿਓ ਮੂੰਹ ਚ ਉਹਦੇ, ਬੈਗ ਜਿੱਤ ਸਕਦੇ ਹੋ।
ਪੈ ਜੂ ਚ
350 ਰੁਪਏ ਦਾ ਬੈਗ ਜਿੱਤ ਸਕਦੇ ਹੋ ਵੀਰੇ, ਸਿਰਫ 30 ਰੁਪਏ 'ਚ।
ਜੋਕਰ ਦੇ ਮੂੰਹ ਚ ਬੋਲ ਤਾਂ ਨਹੀਂ ਲਾ ਲਾ ਨਿਸ਼ਾਨੇ, ਲਾਉਣਾ ਨਿਸ਼ਾਨਾ ਲਾ ਦੇ ਯਾਰ, ਇੱਕ ਲਾ ਦੇ ਓਏ।
ਸੇਲ ਸੇਲ ਸੇਲ, 150 ਦਾ ਟੀ-ਸ਼ਰਟ ਲੈ ਜਾਓ, 200 ਰੁਪਏ ਦੀ ਟੀ-ਸ਼ਰਟ ਲੈ ਜਾਓ, ਇਹ 200 ਰੁਪਏ ਦੀ ਆਪੇ ਇਸ ਸੇ ਬੜਿਆ ਤੁਸੀਂ ਇਹ ਲੈ 250 ਰੁਪਏ।
ਲਵਾ ਬਾਈ ਲਾਉਂਦਾ ਨਿਸ਼ਾਨਾ, ਦੇਖਦੇ ਆ।
ਦੋ ਚਾਰ ਆਏ ਹਾਏ, ਇਹ ਇੱਥੇ ਰੱਖ।
ਤਾਂ ਕਿ ਕਹਿੰਦੇ ਜੇ ਨਿਸ਼ਾਨਾ ਥੱਲੇ ਲੱਗਦਾ ਫੇਰ ਹੀ ਚਾਂਸ ਵੱਧ ਨੇ, ਨਹੀਂ ਤਾਂ ਹਾਰ ਕੇ ਜਾਂਦੇ ਨੇ ਸਾਰੇ।
ਕੋਈ ਵੀਰੇ ਕੂਪਨ ਲੈ ਲਓ, ਵੀਰੇ ਕੂਪਨ ਲੈ ਲਓ, ਆ ਜਾਓ ਆ ਜਾਓ ਮੇਰਾ ਭਰਾ। ਲੈ ਆਓ ਸਰਦਾਰ ਸਾਹਿਬ ਨੂੰ ਤਿੰਨ ਵਾਰ ਨਾ ਦਿਓ, ਫੋਟੋਆਂ ਧਿਆਨ ਰੱਖਿਓ ਸਰਦਾਰ ਜੀ।
ਉੱਥੇ ਜਾਣਾ ਮਸ਼ੀਨਰੀ ਦੀ ਹਾਲੀ।
ਹਰ ਇੱਕ ਤਰ੍ਹਾਂ ਦੇ ਪ੍ਰੋਜੈਕਟ ਸਮਝਾਏ ਜਾਂਦੇ ਨੇ, ਦਿਖਾਏ ਜਾਂਦੇ ਨੇ। ਕਾਫੀ ਮਿਹਨਤ ਦੇ ਨਾਲ ਇਹ ਮੇਲੇ ਨੂੰ ਦਿਖਾਇਆ ਜਾਂਦਾ ਗਾ। ਵੱਖ-ਵੱਖ ਟੀਮਾਂ ਦੇ ਥਰੂ ਇਹ ਮੇਲੇ ਨੂੰ ਸ਼ਿੰਗਾਰਿਆ ਗਿਆ ਗਾ, ਜਿਵੇਂ ਕਿ ਅਲੱਗ-ਅਲੱਗ ਤੁਹਾਨੂੰ ਦਿਖਾ ਰਹੇ ਆਂਗੇ। ਪ੍ਰੋਡਕਟ ਪਏ ਨੇ ਤੇ ਫਸਲਾਂ ਪਈਆਂ ਨੇ, ਉਹਨਾਂ ਬਾਰੇ ਸਮਝਾਇਆ ਵੀ ਜਾਂਦਾ ਗਾ ਤੇ ਦਿਖਾਇਆ ਵੀ ਜਾਂਦਾ ਉਹਨਾਂ ਬਾਰੇ। ਤੇ ਕਾਫੀ ਆਪਾਂ ਪਹੁੰਚਾਂਗੇ ਅੱਜ ਲੁਧਿਆਣਾ ਯੂਨੀਵਰਸਿਟੀ ਮੇਲਾ, ਖੇਤੀਬਾੜੀ ਮੇਲੇ ਤੇ, ਤੇ ਉੱਥੇ ਆਪਾਂ ਨੂੰ 2024 ਦੇ ਵਿੱਚ ਆਪਾਂ ਅੱਜ ਮੇਲਾ ਵਿਖਾ ਰਹੇ ਹਾਂ ਤੁਹਾਨੂੰ। ਤੇ ਕਾਫੀ ਰਸ਼ ਵੇਖਣ ਨੂੰ ਮਿਲਿਆ ਤੇ ਵੱਖ-ਵੱਖ ਤਰ੍ਹਾਂ ਦੇ ਖਾਣੇ ਪਕਵਾਨ ਇੱਥੇ ਸਾਰਾ ਕੁਛ ਹੀ ਵੇਖਣ ਨੂੰ ਮਿਲਿਆ ਆਪਾਂ ਨੂੰ। ਇੱਕ ਮੇਲੇ ਦਾ ਰੂਪ ਲੈ ਲੈਂਦੀ ਹੈ ਯੂਨੀਵਰਸਿਟੀ, ਜਿਹਦੇ ਵਿੱਚ ਆਪਾਂ ਨੂੰ ਖਾਣ ਪੀਣ ਨੂੰ ਵੀ ਤੇ ਨੌਲੇਜ ਵਾਸਤੇ ਵੀ ਕਾਫੀ ਕੁਛ ਵੇਖਣ ਨੂੰ ਮਿਲਦਾ ਗਾ। ਦੇਖ ਲਾਂਗੇ ਆਪਾਂ ਯੂਨੀਵਰਸਿਟੀ ਮੇਲਾ ਤੇ ਸਾਰਾ ਤੁਹਾਨੂੰ ਤੁਰ ਫਿਰ ਕੇ ਦਿਖਾਵਾਂਗੇ ਤੇ ਆਪਣੇ ਵਲੌਗ ਨੂੰ ਸਕਿਪ ਨਾ ਕਰਿਓ, ਦੇਖੀ ਚੱਲਿਓ। ਜੜੀ ਬੂਟੀ ਦੇ ਨਾਲ ਤਿਆਰ ਹੁੰਦੀ ਹੈ ਵੀਰ ਜੀ? ਜੜੀ ਬੂਟੀ ਦੇ ਨਾਲ ਤਿਆਰ ਹੁੰਦੀ ਹੈ?
ਜੜੀ ਬੂਟੀਆਂ ਨਹੀਂ, ਪਲਾਂਟਸ ਹੁੰਦੇ ਨੇ, ਜਿੱਦਾਂ ਗੁਆਰ, ਐਲੋਵੇਰਾ ਹੋ ਗਈ, ਨਿੰਮ ਹੋ ਗਈ, ਤੁਲਸੀ ਹੋ ਗਈ, ਇਹ ਚੀਜ਼ਾਂ ਤੋਂ।
ਓਕੇ ਜੀ।
ਬੇਸ ਇਹਨਾਂ ਦਾ ਤਾਂ ਨਾਰੀਅਲ ਦਾ ਹੁੰਦਾ, ਜਿਹੜਾ ਨਾਰੀਅਲ ਦਾ ਬੇਸ ਹੁੰਦਾ, ਉਹਦੇ ਤੋਂ ਤਿਆਰ ਹੁੰਦੇ ਨੇ।
ਕੈਮੀਕਲ ਬਿਲਕੁਲ ਨਹੀਂ ਮਤਲਬ ਕਿ ਇਹਦੇ ਵਿੱਚ ਵਰਤਿਆ?
ਕੈਮੀਕਲ ਬਹੁਤ ਘੱਟ ਹੁੰਦੇ ਨੇ। ਕੈਮੀਕਲ ਬਹੁਤ ਘੱਟ ਹੁੰਦੇ ਨੇ।
ਇਹ ਆਪਾਂ ਦਿਖਾ ਰਾਂਗੇ ਤੁਹਾਨੂੰ ਬਿਨ ਕੈਮੀਕਲ ਤੋਂ ਰਹਿਤ, ਕੈਮੀਕਲ ਰਹਿਤ ਇੱਕ ਸਾਬਣ ਦਿਖਾ ਰਹੇ ਜਿਹਦੇ ਵਿੱਚ ਫਲੇਵਰ ਵੱਖ-ਵੱਖ ਤਰ੍ਹਾਂ ਦੇ, ਜਿਵੇਂ ਨਾਰੀਅਲ ਫਲੇਵਰ ਆ ਗਿਆ ਤੇ ਹੋਰ ਵੀ ਤਰ੍ਹਾਂ ਦੇ ਕਾਫੀ ਵੇਖ ਸਕਦੇ ਹੋ ਤੁਸੀਂ। ਅੱਜ ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦੇ ਵਿੱਚ ਪਸ਼ੂ ਪਾਲਣ ਦੇ ਨਾਲ ਜੁੜੀਆਂ ਵੱਖ ਤਰ੍ਹਾਂ ਦੀਆਂ ਚੀਜ਼ਾਂ, ਜਿਹੜੀਆਂ ਕਿ ਪਸ਼ੂ ਦੇ ਨਾਲ ਜੁੜੀਆਂ ਹੋਈਆਂ ਨੇ, ਉਹ ਇੱਥੇ ਮਿਲਦੀਆਂ ਨੇ। ਪਸ਼ੂ ਨਵਾਉਣ ਲਈ। ਤੁਹਾਨੂੰ ਮੇਲੇ ਦੇ ਵਿੱਚ ਪਸ਼ੂਆਂ ਦੇ ਨਾਲ ਜੁੜੀਆਂ ਹਰ ਇੱਕ ਚੀਜ਼ ਦਿਖਾਉਂਦੇ ਆਂਗੇ, ਜਿਹੜੀ ਕਿ ਜਿਵੇਂ ਧਾਰ ਚੋਣ ਵਾਲੀਆਂ ਮਸ਼ੀਨਾਂ। ਹਾਂਜੀ ਹਾਂ। ਅੱਜ ਕੱਲ੍ਹ ਤਾਂ ਮੱਝਾਂ ਤੇ, ਪਹਿਲਾਂ ਗਾਵਾਂ ਤੇ ਚੱਲਦੀ ਹੁੰਦੀ ਸੀ ਮਸ਼ੀਨ, ਹੁਣ ਤਾਂ ਮੱਝਾਂ ਤੇ ਵੀ ਲਾਈਆਂ ਜਾ ਰਹੀਆਂ ਨੇ ਮਸ਼ੀਨਾਂ ਚੁਆਈ ਵਾਲੀਆਂ। ਬਾਗੇ ਹੀ ਅੰਦਰ। ਹਾਂ, ਅੰਦਰ ਹੀ ਜਾਣਗੇ, ਹੋਰ ਨਹੀਂ ਜਾਂਦੇ ਕਿਤੇ। ਅੱਜ ਤੁਹਾਨੂੰ ਦਿਖਾਉਂਦੇ ਆ ਪਸ਼ੂ ਪਾਲਣ ਦੇ ਨਾਲ ਜੁੜੀਆਂ ਸੰਬੰਧਿਤ ਹਰ ਇੱਕ ਚੀਜ਼, ਜਿਸ ਦੇ ਵਿੱਚ ਫੀਡ ਤੇ ਪਸ਼ੂਆਂ ਦੀਆਂ ਨਸਲਾਂ।
ਉਹ ਸਿੱਧੇ ਜਾਂਦੇ ਜੀ ਉੱਧਰ। ਜਿਵੇਂ ਆਪਾਂ ਸਟਾਲ ਕਹਿ ਸਕਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੀ ਲੱਗੀ ਹੋਈ ਹੈਗੀ ਫੀਡ ਦੀ। ਤੇ ਤੁਸੀਂ ਵੇਖ ਸਕਦੇ ਹੋ, ਚੈੱਕ ਕਰੋ ਪ੍ਰੋਡਕਟ, ਜੇ ਕੋਈ ਨਵੇਂ ਹਰ ਵਾਰ ਕੁਝ ਨਵਾਂ ਲੈ ਕੇ ਆਉਂਦੇ ਨੇ ਫੀਡ ਦੇ ਵਿੱਚ। ਤੇ ਕਾਫੀ ਤਰ੍ਹਾਂ ਦੇ ਪ੍ਰੋਡਕਟ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਜਿਸ ਦੇ ਵਿੱਚ ਆਪਾਂ ਨੂੰ ਲਿਕਵਿਡ ਤੇ ਜਿਵੇਂ ਕਹਿ ਦਈਏ ਆਪਾਂ ਠੋਸ, ਸਾਰਾ ਕੁਝ ਆਪਾਂ ਨੂੰ ਵੇਖਣ ਨੂੰ ਮਿਲਦਾ ਹੈਗਾ। ਅਲੱਗ-ਅਲੱਗ ਬ੍ਰਾਂਡ ਜਿਹਦੇ ਵਿੱਚ ਪ੍ਰਦਰਸ਼ਨ ਕੀਤਾ ਜਾਂਦਾ ਹੈਗਾ, ਉਸ ਦੇ ਵਿੱਚ ਫੀਡਾਂ ਦੀ ਕੁਆਲਿਟੀ ਤੇ ਬੁਕਿੰਗ ਦੇ ਹਿਸਾਬ ਨਾਲ ਸਾਰਾ ਕੁਝ ਮਿਲਦਾ ਹੈਗਾ। ਇਹ ਫੁਹਾਰਾ ਸਿਸਟਮ ਹੋ ਗਿਆ ਜਾਂ ਕਿਸੇ ਕਿਸੇ ਵੀ ਤਰ੍ਹਾਂ ਦਾ ਪ੍ਰੋਡਕਟ। ਇਹ ਪਾਣੀ ਵਾਲਾ ਹਨਾ, ਪੌਦਿਆਂ ਪੂਦਿਆਂ 'ਚ ਪਾਣੀ। ਲਓ ਜੀ, ਕਾਰਗਲ ਸਭ ਤੋਂ ਬੈਸਟ ਬ੍ਰਾਂਡ ਜਿਹੜਾ ਆਪਾਂ ਨੂੰ ਇੱਥੇ ਵੱਖ-ਵੱਖ ਤਰ੍ਹਾਂ ਦੇ ਫੀਡਾਂ ਦੇ ਨਾਲ ਮੇਲੇ ਦੇ ਉੱਤੇ ਆਪਣਾ ਪ੍ਰੋਡਕਟ ਦਿਖਾ ਰਿਹਾ ਹੈਗਾ। ਆ ਵੀ ਇੱਥੇ ਨੇ ਡੰਗਰ ਮਾੜੇ ਮੋਟੇ ਦਿਖਾਏ ਹੁੰਦੇ ਨੇ।
ਫਿਰ ਉਦੋਂ ਮੱਝਾਂ ਹੋਣਗੀਆਂ।
ਇਹ ਦੇਖੋ, ਬਾਂਸ ਦੇ ਨਾਲ ਬਣਿਆ ਹੋਇਆ ਮੁਰਗੀ ਖਾਨਾ, ਜਿਵੇਂ ਮੁਰਗੀ ਘਰ ਕਹਿ ਸਕਦੇ ਆਪਾਂ, ਲੋਕਲ ਬਣਾਉਣਾ ਹੋਵੇ ਤੇ ਉਹਦੇ ਵਿੱਚ ਮੁਰਗੀਆਂ ਅੰਡੇ ਵੀ ਲਾਏ ਵੀ ਪਏ ਨੇ।
10 ਗ੍ਰਾਮ ਡੀਏਪੀ ਅਤੇ 10 ਮਿਲੀਗ੍ਰਾਮ ਧਾਤਾਂ ਦਾ ਚੂਰਾ ਪ੍ਰਤੀ ਵਰਗ ਮੀਟਰ ਟੋਏ ਦੇ ਹਿਸਾਬ ਨਾਲ ਰਲਾਓ।
ਅੱਛਾ, ਮੱਛੀਆਂ ਨੂੰ ਕੁਛ ਨਹੀਂ ਕਹਿੰਦੀਆਂ।
ਲੈ ਵੀ ਬੱਤਖਾਂ ਤੇ ਮੱਛੀਆਂ ਇਕੱਠੀਆਂ ਹੀ ਫਿਰਦੀਆਂ। ਠੀਕ ਆ ਗੱਲ, ਸਹੀ ਹੈ।
ਇੱਕ ਨਵਾਂ ਹੀ ਤੁਹਾਨੂੰ ਪੰਛੀ ਦਿਖਾਵਾਂਗੇ। ਤੇ ਕਾਫੀ ਖੂਬਸੂਰਤ ਪੰਛੀ ਸਾਂਭ ਕੇ ਰੱਖਿਆ ਹੋਇਆ ਹੈਗਾ ਬੱਤਖ ਦੇ ਰੂਪ ਦੇ ਵਿੱਚ, ਤੇ ਅੰਡੇ ਵੀ ਉਹਦੇ ਨਾਲ ਹੀ ਪਏ ਨੇ। ਉਹਨੂੰ ਰੱਖਣ ਦਾ ਜਿਹੜਾ ਆਪਣਾ ਵਿਧੀ ਹੈਗੀ, ਬੱਤਖ ਨੂੰ ਰੱਖਣ ਦੀ ਵਿਧੀ ਆਪਾਂ ਨੂੰ ਸਾਹਮਣੇ ਲਾਈਵ ਹੀ ਦਿਖਾਈ ਹੋਈ ਹੈਗੀ ਵੀ ਕਿਵੇਂ ਆਪਾਂ ਇੱਕ ਬੱਤਖ ਨੂੰ ਰੱਖ ਸਕਦੇ ਆਂਗੇ। ਲਓ ਜੀ, ਕਹਿੰਦੇ ਹੁੰਦੇ ਨੇ ਨਾਲੇ ਤਾਂ ਪੁੰਨ ਨਾਲੇ ਫਲੀਆਂ। ਪੈਸੇ ਲਾ ਕੇ ਮੁੰਡਾ ਫਾਇਦਾ ਉਠਾ ਰਿਹਾ ਪੂਰਾ। ਕਹਿੰਦਾ 200-250 ਰੁਪਇਆ ਲੱਗਿਆ ਹੋਇਆ, ਫਾਇਦਾ ਉਠਾਊਂਗਾ ਪੂਰਾ। ਇਹ ਘੁੰਮ ਰਿਹਾ ਹੈਗਾ ਮੇਲਾ ਆਪਣਾ ਬਾਈ ਗੁਰਪ੍ਰੀਤ। ਸ਼ਾਪਿੰਗ ਵੀ ਕਰ ਲਈ, ਕਹਿੰਦਾ ਨੌਲੇਜ ਵੀ ਬਹੁਤ ਇਕੱਠੀ ਕਰ ਲਈ। ਤੇ ਹੁਣ ਆਪਾਂ ਵਾਪਸੀ ਵੱਲ ਚੱਲਿਆਂਗੇ ਘਰ ਨੂੰ। ਮੇਲਾ ਦੇਖ ਲਿਆ ਸਾਰਾ ਘੁੰਮ ਫਿਰ ਕੇ, ਰਸ਼ ਬੜਾ ਸੀ, ਰਸ਼ ਬਹੁਤ ਜ਼ਿਆਦਾ ਸੀ ਇਸ ਵਾਰ। ਗਰਮੀ ਵੀ ਬਹੁਤ ਜ਼ਿਆਦਾ ਸੀ ਕਿਉਂਕਿ ਬਾਰਿਸ਼ ਪੈ ਜਾਂਦੀ ਸੀ ਹਰ ਸਾਲ, ਇਸ ਵਾਰ ਗਰਮੀ ਵੀ ਬਹੁਤ ਜ਼ਿਆਦਾ ਪਈ ਆ। ਤੇ ਕਾਫੀ ਆਪਾਂ ਨੂੰ ਵੇਖਣ ਨੂੰ ਮਿਲਿਆ ਮੇਲੇ ਦੇ ਵਿੱਚ। ਤੇ ਜੇ ਵਧੀਆ ਲੱਗਿਆ ਤਾਂ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਲੁਧਿਆਣਾ ਯੂਨੀਵਰਸਿਟੀ ਮੇਲਾ ਤੁਹਾਨੂੰ ਅੱਜ ਖੇਤੀਬਾੜੀ ਮੇਲਾ ਦਿਖਾਇਆ ਤੇ ਮੇਲੇ ਦੇ ਰੰਗ ਦਿਖਾਏ, ਵੱਖਰੋ ਵੱਖਰੇ ਰੰਗਾਂ ਦੇ ਵਿੱਚ ਤੁਹਾਨੂੰ ਇਹ ਮੇਲਾ ਦਿਖਾਇਆ। ਦੂਰ ਦੂਰ ਤੋਂ ਆਏ ਲੋਕ, ਬਹੁਤ ਰਸ਼ ਆਪਾਂ ਨੂੰ ਇਸ ਵਾਰ ਵੇਖਣ ਨੂੰ ਮਿਲਿਆ। ਤੇ ਧੁੱਪ ਬਹੁਤ ਜ਼ਿਆਦਾ ਹੈ, ਇਸ ਲਈ ਆਪਾਂ ਨੂੰ ਟੱਬਾਂ ਦਾ ਸਹਾਰਾ ਲੈਣਾ ਪੈ ਰਿਹਾ ਹੈਗਾ। ਧੁੱਪ ਸਿਰ ਨੂੰ ਬਹੁਤ ਜ਼ਿਆਦਾ ਲੱਗ ਰਹੀ ਆ। ਲਓ ਜੀ, ਮੇਲੇ ਤੇ ਪਹੁੰਚਿਆ ਬਾਈ ਮਾਨ ਬਠਿੰਡੇ ਵਾਲਾ ਤੇ ਬਾਈ ਪਹੁੰਚਿਆ ਗਾ ਜਗਜੀਤ ਦੀ ਪ੍ਰਮੋਸ਼ਨ।
ਜਿਵੇਂ ਬਾਈ ਨੇ
ਜਗਜੀਤ ਵਾਲਿਆਂ ਨੇ ਬੁਲਾਇਆ ਹੋਇਆ ਸੀ ਬਾਈ ਮਾਨ ਬਠਿੰਡੇ ਵਾਲਾ ਪ੍ਰਮੋਸ਼ਨ ਕਰਨ ਲਈ।
ਨਾਮ ਹੈ ਜੀ ਥਾਰ ਗੱਡੀ ਆਪਾਂ ਸਾਰੇ ਥਾਰ ਗੱਡੀ ਨਿਕਲੀ ਹੈ ਜੀ ਫਾਜ਼ਿਲਕਾ ਦੇ ਜੰਗ ਸਿੰਘ ਨੂੰ। ਜਿਵੇਂ ਮੈਂ ਕਿਹਾ ਕਿ ਬਿਲਕੁਲ ਫੇਅਰ ਸੀਗਾ, ਇਹਨਾਂ ਨੇ ਲਾਈਵ ਵੀ ਕੀਤਾ ਸੀਗਾ, ਇਹਨਾਂ ਦੇ ਪੇਜ ਤੇ ਹੁਣ ਵੀ ਲਾਈਵ ਪਿਆ ਹੋਊਗਾ।
ਲਓ ਜੀ।
ਸਾਰੇ ਯੂਟਿਊਬਰ ਸੀਗੇ ਜਿਹੜੇ ਵੀਰ, ਉਹਨਾਂ ਨੇ ਲਾਈਵ ਕੀਤਾ, ਸਾਡੇ ਪੇਜ ਦੇ ਉੱਤੇ ਲਾਈਵ ਪਿਆ, ਤੁਸੀਂ ਕਦੇ ਵੀ ਜਾ ਕੇ ਚੈੱਕ ਕਰ ਸਕਦੇ ਹੋ, ਉਹਨਾਂ ਬੰਦਿਆਂ ਨੂੰ ਮਿਲ ਸਕਦੇ ਹੋ। ਪਹਿਲਾ ਇਨਾਮ ਸੀਗਾ ਥਾਰ, ਜਿਹੜੀ ਫਾਜ਼ਿਲਕਾ ਦੇ ਫਾਰਮਰ ਨੇ ਜੰਗ ਸਿੰਘ।
ਆਜੋ ਫਿਰ ਚੱਲਦੇ ਆਂਗੇ ਘਰ ਵੱਲ, ਆਪਾਂ ਸਮਾਪਤੀ ਕਰ ਦਿਆਂਗੇ ਮੇਲੇ ਦੀ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਣਾ ਤੁਹਾਨੂੰ।
ਮੇਲਾ
ਦਿਖਾਉਣ ਨੂੰ ਤਾਂ ਸਾਰਾ ਦਿਨ ਹੀ ਮੇਲਾ ਦਿਖਾਈ ਚੱਲੀਏ, ਇੱਥੇ ਮੁੱਕਦਾ ਨਹੀਂ। ਕਾਫੀ ਵੱਡਾ ਮੇਲਾ ਗਾ ਯੂਨੀਵਰਸਿਟੀ ਦਾ।
ਤੇ ਆਪਾਂ ਜਿੰਨਾ ਹੋ ਸਕਿਆ ਉਹਨੂੰ ਤੁਹਾਨੂੰ ਦਿਖਾਇਆ ਤੇ ਹੁਣ ਆਪਾਂ ਵਾਪਸੀ ਕਰ ਦਿਆਂਗੇ। ਵਧੀਆ ਲੱਗਿਆ ਹੋਣਾ ਉਮੀਦ ਕਰਦੇ ਹਾਂ, ਤੇ ਕਮੈਂਟ ਸ਼ੇਅਰ ਕਰ ਦਿਓ। ਚੈਨਲ ਆਪਣਾ official_gurdeepmavi ਸਬਸਕ੍ਰਾਈਬ ਕਰ ਲਿਓ YouTube ਤੇ। ਤੇ ਅੱਜ ਆਪਣਾ ਬਲੌਗ ਦੀ ਆਪਾਂ ਸਮਾਪਤੀ ਕਰਾਂਗੇ, ਅੱਗੇ ਜਾਵਾਂਗੇ। ਐਂਟਰੀ ਤੋਂ ਆਪਾਂ ਆਉਂਦੇ ਆਂਗੇ ਬਾਹਰ, ਐਗਜ਼ਿਟ ਕਰ ਦਿਆਂਗੇ ਤੇ ਚੱਲਦੇ ਆਂਗੇ ਘਰ ਵੱਲ। ਓਕੇ, ਆ ਜਾਓ।